ਵਾਲੀ
ਭਾਜੀ ਥੋੜੀ ਢੋਲਕੀ ਦੀ ਆਵਾਜ਼।
ਜਨਮ ਦਿਓ ਲਾਲਾ ਜਨਮ ਦਿਓ।
ਮਾਂ ਚਿੰਤਪੁਰਨੀ, ਮਾਂ ਨੈਣਾ ਦੇਵੀ, ਮਾਂ ਕਾਂਗੜੇ ਵਾਲੀ, ਮਾਂ ਚਮੁੰਡਾ ਦੇਵੀ, ਥੋੜੀਆਂ ਵਰਦੀ, ਮਾਂ ਟੁਕੜੇ ਵਰਦੀ, ਮਾਂ ਆਸ਼ਾ ਦੇਵੀ। ਜ਼ੋਰ ਸੇ ਬੋਲੋ, ਮਿਲਕਰ ਬੋਲੋ, ਮੈਨੂੰ ਸੁਣਿਆ, ਮਾਂ ਮਾਂ ਬੁਲਾਵੇ, ਮਾਂ ਚੁੱਚਣਾ ਪਾਵੇ, ਮਾਂ ਨੈਣਾ ਦੇਵੀ, ਮਾਂ ਚਿੰਤਪੁਰਨੀ, ਜਵਾਲਾ ਦੇਵੀ, ਮਾਂ ਕਾਂਗੜੇ ਵਾਲੀ, ਮਾਂ ਚਮੁੰਡਾ ਦੇਵੀ, ਮਾਂ ਵੈਸ਼ਨੋ ਦੇਵੀ। ਜੈ ਮਾਤਾ ਸ਼ੇਰਾਂ ਵਾਲੀ ਜੀ ਦਾ ਬੋਲ।
ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਆਸ਼ਾ ਦੇਵੀ ਮਾਤਾ ਦੀ। ਨਕੋਦਰ ਨਿਵਾਸੀ ਔਰ ਪੰਜਾਬ ਵਾਸੀਆਂ ਨੂੰ ਭਗਵਤੀ ਮਾਂ ਦੇ ਜਾਗਰਣ ਦੀ ਬਹੁਤ ਬਹੁਤ ਵਧਾਈਆਂ।
ਜੀ, ਅਹ, ਤਕਰੀਬਨ ਕਿੰਨਵਾਂ ਜਾਗਰਣ ਹੈ ਜੀ ਇਹ?
ਇਹ ਚਾਲੀਵਾਂ ਜਾਗਰਣ ਆ ਭਗਵਤੀ ਮਾਂ ਦਾ ਔਰ ਮਹਾਮਾਈ ਹਰ ਸਾਲ ਉਸ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ ਔਰ ਏਕਤਾ ਲਹਿਰ ਦਾ ਸਭ ਤੋਂ ਵੱਡਾ ਮੈਂ ਧੰਨਵਾਦ ਆ ਕਿ ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਕੀਤਾ।
ਪ੍ਰਧਾਨ ਜੀ, ਬਹੁਤ ਦੂਰੋਂ ਦੂਰੋਂ ਪਬਲਿਕ ਆਈ ਆ, ਇਹ ਬੈਠਣ ਨੂੰ ਵੀ ਜਗ੍ਹਾ ਘਟ ਰਹੀ ਆ, ਇਹ ਲੱਗਦਾ ਵੀ ਆਪਾਂ ਨੂੰ ਹੋਰ ਅੱਗੇ ਤੋਂ ਵਧਾਉਣਾ ਪਊਗਾ।
ਹਾਂ, ਜਗ੍ਹਾ ਹੋਰ ਲੈਣੀ ਪਊਗੀ, ਜਗ੍ਹਾ ਕਿਉਂਕਿ ਵਧਾਉਣੀ ਪਊਗੀ, ਕਿਉਂਕਿ ਕੱਲ ਵੀ ਬਹੁਤ ਪਬਲਿਕ ਸੀਗੀ, ਅੱਜ ਤਾਂ ਉਦੋਂ ਜ਼ਿਆਦਾ ਆ।
ਜੀ। ਜੀ। ਜੀ।
ਰਾਤ ਬਹੁਤ ਪਬਲਿਕ ਸੀਗੀ।
ਮਹਾਰਾਣੀ ਕਰੇਗੇ ਆਪਾਂ ਜਗ੍ਹਾ ਹੋਰ
ਉਹ ਭਗਵਤੀ ਮਾਂ ਆਪੇ ਹੀ ਲਈ ਜਾਂਦੀ ਆ, ਜਦ ਆਪਾਂ ਬੈਠੇ ਆ, ਆਪਣੇ ਮਨ ਸਾਫ ਆ, ਸਭ ਕੁਝ ਹੋਈ ਜਾਣਾ ਹੈ।
ਜੀ। ਜੈ ਜੈ।
ਬੋਲ ਨੌਜਵਾਨ ਸਭਾ ਸ਼੍ਰੀ ਰਾਜ ਕੁਮਾਰ ਪ੍ਰਧਾਨ ਜੀ ਦੀ ਅਗਵਾਈ ਵਿੱਚ ਇਹ ਚਾਲੀਵਾਂ ਜਾਗਰਣ ਜੋ ਕਿ ਬੜੀ ਸ਼ਰਧਾ ਨਾਲ ਕਰਵਾਇਆ ਜਾ ਰਿਹਾ। ਮੈਂ ਆਪਣੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ। ਜੈ ਮਾਤਾ ਦੀ।
ਜੈ ਮਾਤਾ। ਜੈਕਾਰਾ ਮਾਂ ਆਸ਼ਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸ਼੍ਰੀ ਹਰੀ ਬੋਲ ਰਾਮ ਬੋਲ ਨੌਜਵਾਨ ਸਭਾ ਰਜਿਸਟਰਡ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਆਸ਼ਾ ਦੇਵੀ ਭਵਨ ਤੇ ਚਾਲੀਵਾਂ ਵਿਸ਼ਾਲ ਭਗਵਤੀ ਜਾਗਰਣ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ। ਅਸੀਂ ਸਾਰੀਆਂ ਸੰਗਤਾਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਗਰਾਤੇ ਤੇ ਆਉਣ ਤੇ ਔਰ ਸਾਰਿਆਂ ਨੂੰ ਮਹਾਮਾਈ ਦੇ ਅੱਗੇ ਪ੍ਰੇਅਰ ਕਰਦੇ ਹਾਂ, ਇਹ ਮਹਾਮਾਈ ਸਭ ਦੀਆਂ ਆਸਾਂ ਮੁਰਾਦਾਂ ਪੂਰਨ ਕਰੇ। ਮਾਂ ਆਸ਼ਾ ਦੇ ਵਾਲਿਆਂ ਦਾ, ਸਾਡੇ ਢੀਂਗਰਾ ਸਾਹਿਬ, ਸਾਡੇ ਨਕੋਦਰ ਸ਼ਹਿਰ ਦੀ ਸ਼ਾਨ ਸਾਡੇ ਢੀਂਗਰਾ ਸਾਹਿਬ, ਜਿਹੜੇ ਕਿਤੇ ਵੀ ਕੋਈ ਕਿੱਦਾਂ ਦਾ ਮਰਜ਼ੀ ਮੈਸੇਜ ਦਿਓ, ਉਸੇ ਵੇਲੇ ਉੱਥੇ ਢੀਂਗਰਾ ਸਾਹਿਬ ਪਹੁੰਚਦੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਸੰਜੂਪੁਰੀ ਜੀ, ਇਹਨਾਂ ਦਾ ਵੀ ਅਸੀਂ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈਕਾਰਾ ਮਾਂ ਆਸ਼ਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ। ਜੈਕਾਰਾ ਮਾਂ ਆਸ਼ਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਸਾਰੇ ਸ਼ਹਿਰ ਨਿਵਾਸੀਆਂ ਨੂੰ ਜੋ ਇੱਥੇ ਪਹੁੰਚੇ ਹਨ, ਬਹੁਤ ਬਹੁਤ ਮੁਬਾਰਕਾਂ ਅੱਜ ਦੇ ਦਿਨ ਦੀਆਂ। ਮਹਾਰਾਣੀ ਸਭ ਤੇ ਕਿਰਪਾ ਕਰੇ, ਮਿਹਰ ਭਰੇ ਹੱਥ ਬਣਾਏ ਰੱਖੇ। ਜੈਕਾਰਾ ਮਾਂ ਆਸ਼ਾ ਦੇਵੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਤੁਹਾਨੂੰ ਮਾਂ ਆਸ਼ਾ ਦੇਵੀ ਦਰਬਾਰ ਤੋਂ ਦਿਖਾ ਰਿਹਾ ਸੀ, ਜਿੱਥੇ ਕਿ ਹਰੀ ਬੋਲ ਰਾਮ ਬੋਲ ਵੱਲੋਂ ਅੱਜ ਮਾਂ ਦਾ ਜਾਗਰਣ ਕਰਵਾਇਆ ਜਾ ਰਿਹਾ ਵਾ। ਨਾਲ ਨਾਲ ਤੁਹਾਨੂੰ ਮਾਂ ਆਸ਼ਾ ਦੇਵੀ ਦੇ ਦਰਸ਼ਨ ਕਰਾਏ। ਨਕੋਦਰ ਤੋਂ ਪੂਰਾ ਗਰੁੱਪ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਸੀ ਔਰ ਵੱਖ-ਵੱਖ ਪਾਰਟੀਆਂ ਇੱਥੇ ਅੱਜ ਮਹਾਮਾਈ ਦਾ ਗੁਣਗਾਨ ਕਰਨਗੀਆਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਮਾਂ ਆਸ਼ਾ ਦੇਵੀ ਦਰਬਾਰ।
ਤੇਰਾ ਤੇਰਾ।